ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harman Chahal with Remax Little Oak Realty in Surrey, B C। ਜੇ ਤੁਸੀਂ ਪਹਿਲੀ ਵਾਰ ਘਰ ਲੈ ਰਹੇ ਹੋ ਜਾਂ ਤੁਹਾਨੂੰ ਘਰ ਲਿਆਂ ਨੂੰ ਕਾਫੀ ਟਾਈਮ ਹੋ ਗਿਆ ਹੈ, ਤਾਂ ਮੈਂ ਤੁਹਾਡੇ ਲਈ ਇਹ First Time Buyers Home Buying Guide ਤਿਆਰ ਕੀਤੀ ਹੈ। ਰੀਅਲ ਐਸਟੇਟ ਵਿੱਚ ਕੰਮ ਕਰਦਿਆਂ ਮੈਂ ਕਈ ਐਸੇ ਪਰਿਵਾਰਾਂ ਦੀ ਮਦਦ ਕੀਤੀ ਹੈ ਜੋ ਕਿ ਪਹਿਲੀ ਵਾਰ ਘਰ ਲੈ ਰਹੇ ਸਨ। ਜਿੱਥੇ ਘਰ ਲੈਣ ਦੀ ਖੁਸ਼ੀ ਹੁੰਦੀ ਹੈ, ਉੱਥੇ ਹੀ ਘਰ ਲੈਣ ਵਾਲੇ ਦੇ ਮਨ ਵਿੱਚ ਕਾਫੀ ਸਾਰੇ ਸਵਾਲ ਵੀ ਹੁੰਦੇ ਨੇ ਅਤੇ ਮੈਂ ਦੇਖਿਆ ਹੈ ਕਈ ਵਾਰ ਕਲਾਇੰਟਸ ਕਈ ਸਵਾਲ ਪੁੱਛਣ ਤੋਂ ਝਿਜਕਦੇ ਵੀ ਨੇ। ਇਸੇ ਲਈ ਮੈਂ ਇਹ ਵੀਡੀਓ ਬਣਾਈ ਹੈ ਤਾਂ ਕਿ ਤੁਹਾਡੇ ਕਾਮਨ ਸਵਾਲਾਂ ਦਾ ਆਨਸਰ ਦੇ ਸਕਾਂ ਅਤੇ ਤੁਹਾਨੂੰ ਘਰ ਲੈਣ ਦੇ ਪ੍ਰੋਸੈਸ ਬਾਰੇ ਦੱਸ ਸਕਾਂ। ਘਰ ਲੈਣ ਦੇ ਪ੍ਰੋਸੈਸ ਵਿੱਚ ਕਈ ਸਾਰੇ ਸਟੈਪਸ ਹੁੰਦੇ ਨੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਮਾਰਗੇਜ ਲੈਣ ਬਾਰੇ, ਘਰ ਲੱਭਣ ਬਾਰੇ, ਜੋ ਵੀ ਤੁਹਾਨੂੰ ਘਰ ਪਸੰਦ ਆਇਆ ਹੋਵੇ ਉਸ ਤੇ ਆਫਰ ਪਾਉਣ ਬਾਰੇ ਅਤੇ ਐਟ the and closing ਬਾਰੇ ਜਾਣਕਾਰੀ ਦੇਵਾਂਗਾ। ਜੇ ਤੁਸੀਂ ਰੈਂਟ ਕਰ ਰਹੇ ਹੋ ਤਾਂ ਸ਼ਾਇਦ ਤੁਹਾਡੇ ਮਨ ਵਿੱਚ ਇਹ ਸਵਾਲ ਆਇਆ ਹੋਵੇ ਕਿ ਘਰ ਲੈਣ ਦੇ ਕੀ ਫਾਇਦੇ ਹਨ। ਰਹਿਣ ਦੀ ਜਗ੍ਹਾ ਤੋਂ ਬਾਅਦ ਦੂਸਰਾ ਵੱਡਾ ਫਾਇਦਾ ਇਹ ਹੈ ਕਿ ਤੁਹਾਡੇ ਖਰੀਦੇ ਹੋਏ ਘਰ ਵਿੱਚ ਤੁਹਾਡੀ ਐਕੁਇਟੀ ਵੱਧਦੀ ਰਹਿੰਦੀ ਹੈ। ਜੇ ਤੁਸੀਂ ਸੋਚ ਰਹੇ ਹੋ ਕਿ ਐਕੁਇਟੀ ਕੀ ਹੁੰਦੀ ਹੈ, ਐਕੁਇਟੀ ਦਾ ਮਤਲਬ ਹੈ ਤੁਹਾਡਾ ਉਸ ਘਰ ਦੇ ਵਿੱਚ ਸ਼ੇਅਰ। ਜਿਵੇਂ ਕਿ ਜੇ ਤੁਹਾਡਾ ਘਰ ਸੱਤ ਲੱਖ ਦਾ ਹੈ ਅਤੇ ਬੈਂਕ ਨੂੰ ਤੁਸੀਂ ਹਜੇ ਤਿੰਨ ਲੱਖ ਲੋਨ ਅਦਾ ਕਰਨਾ ਹੈ, ਤਾਂ ਉਹ ਸੱਤ ਲੱਖ ਵਿੱਚੋਂ ਤਿੰਨ ਲੱਖ ਕੱਢ ਕੇ ਤੁਹਾਡੀ ਉਸ ਘਰ ਦੇ ਵਿੱਚ ਚਾਰ ਲੱਖ ਦੀ ਐਕੁਇਟੀ ਬਣਦੀ ਹੈ। ਟਾਈਮ ਦੇ ਨਾਲ ਨਾਲ ਜਿਵੇਂ ਜਿਵੇਂ ਤੁਸੀਂ ਮਾਰਗੇਜ ਪੇ ਆਫ ਕਰਦੇ ਹੋ, ਤੁਹਾਡੀ ਉਸ ਘਰ ਦੇ ਵਿੱਚ ਐਕੁਇਟੀ ਵੱਧਦੀ ਰਹਿੰਦੀ ਹੈ। ਰੈਂਟ ਕਰਦਿਆਂ ਜੋ ਵੀ ਤੁਸੀਂ ਪੈਸੇ ਆਪਦੇ ਮਕਾਨ ਮਾਲਕ ਨੂੰ ਦਿੰਦੇ ਹੋ, ਉਹ ਕਿਤੇ ਵੀ ਜਮ੍ਹਾਂ ਨਹੀਂ ਹੁੰਦੇ, ਪਰ ਮਾਰਗੇਜ ਪੇਮੈਂਟ ਵਿੱਚ ਕੁਝ ਹਿੱਸਾ ਇੰਟਰਸਟ ਅਤੇ ਕੁਝ ਹਿੱਸਾ ਪ੍ਰਿੰਸੀਪਲ ਉਤਾਰਨ ਵਿੱਚ ਲੱਗਦਾ ਹੈ ਅਤੇ ਪ੍ਰਿੰਸੀਪਲ ਉਤਾਰਨ ਵਾਲਾ ਹਿੱਸਾ ਤੁਹਾਡੀ ਐਕੁਇਟੀ ਦੇ ਰੂਪ ਵਿੱਚ ਜਮ੍ਹਾਂ ਹੁੰਦਾ ਰਹਿੰਦਾ ਹੈ। ਇਸ ਵੀਡੀਓ ਵਿੱਚ ਮੈਂ ਖਾਸ-ਖਾਸ ਟੌਪਿਕਸ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਘਰ ਲੈਣ ਦਾ ਪ੍ਰੋਸੈਸ ਕਾਫੀ ਲੰਬਾ ਚੌੜਾ ਵੀ ਹੋ ਸਕਦਾ ਹੈ। ਜੇ ਇਸ ਦੇ ਲਈ ਜ਼ਰੂਰੀ ਤਿਆਰੀ ਨਾ ਕੀਤੀ ਜਾਵੇ ਤਾਂ ਬਾਅਦ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਮੀਦ ਕਰਦਾ ਹਾਂ ਕਿ ਘਰ ਲੈਣ ਵੇਲੇ ਇਹ ਵੀਡੀਓ ਤੁਹਾਡੇ ਜ਼ਰੂਰ ਕੰਮ ਆਵੇਗੀ। ਘਰ ਲੈਣ ਦਾ ਪ੍ਰੋਸੈਸ ਸ਼ੁਰੂ ਕਰਨ ਤੋਂ ਪਹਿਲਾਂ ਆਪਦੇ ਆਪ ਨੂੰ ਇਮੋਸ਼ਨਲੀ ਪ੍ਰਿਪੇਅਰ ਕਰਨਾ ਵੀ ਜ਼ਰੂਰੀ ਹੁੰਦਾ ਹੈ। ਹੋ ਸਕਦਾ ਹੈ ਕੋਈ ਚੀਜ਼ ਤੁਹਾਡੀ ਉਮੀਦ ਦੇ ਮੁਤਾਬਿਕ ਨਾ ਹੋਵੇ। ਕਦੇ ਹੌਸਲਾ ਨਾ ਹਾਰੋ, ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ। ਇਸ ਲਈ ਜ਼ਰੂਰੀ ਹੈ ਸਮਝਦਾਰੀ ਨਾਲ ਸਲਾਹ ਕਰਨਾ ਅਤੇ ਜਿੱਥੇ ਹੋ ਸਕਦਾ ਹੋਵੇ ਕਿਸੇ ਪ੍ਰੋਫੈਸ਼ਨਲ ਦੀ ਮਦਦ ਵੀ ਲੈਣੀ ਚਾਹੀਦੀ ਹੈ। ਘਰ ਲੈਣਾ ਬਹੁਤ ਲੋਕਾਂ ਲਈ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਇਨਵੈਸਟਮੈਂਟ ਹੁੰਦੀ ਹੈ। ਜੇ ਸਹੀ ਤਰ੍ਹਾਂ ਤਿਆਰੀ ਕੀਤੀ ਜਾਵੇ ਤਾਂ ਤੁਸੀਂ ਆਪਣੇ ਅਤੇ ਆਪਣੇ ਪਰਿਵਾਰ ਲਈ ਬਹੁਤ ਹੀ ਵਧੀਆ ਘਰ ਲੱਭ ਸਕਦੇ ਹੋ। ਘਰ ਲੈਣ ਲਈ ਬੈਂਕ ਤੋਂ ਲਏ ਗਏ ਕਰਜ਼ੇ ਨੂੰ ਮੋਰਗੇਜ ਕਿਹਾ ਜਾਂਦਾ ਹੈ। ਮੋਰਗੇਜ ਲੈਣ ਲਈ ਤੁਸੀਂ ਸਿੱਧਾ ਬੈਂਕਾਂ ਕੋਲ ਜਾਂ ਮੋਰਗੇਜ ਬ੍ਰੋਕਰਸ ਕੋਲ ਜਾ ਸਕਦੇ ਹੋ। ਮੋਰਗੇਜ ਲੈਣ ਲਈ ਜੇ ਤੁਸੀਂ ਕਿਸੇ ਬੈਂਕ ਕੋਲ ਜਾਂਦੇ ਹੋ ਤਾਂ ਸਿਰਫ ਉਸੇ ਬੈਂਕ ਦੀਆਂ ਡੀਲਸ ਬਾਰੇ ਪਤਾ ਲੱਗਦਾ ਹੈ, ਪਰ ਮੋਰਗੇਜ ਬ੍ਰੋਕਰ ਕਈ ਬੈਂਕਾਂ ਨਾਲ ਡੀਲ ਕਰਦੇ ਹੁੰਦੇ ਨੇ, ਇਸੇ ਲਈ ਉਹ ਤੁਹਾਨੂੰ ਕਈ ਬੈਂਕਸ ਦੀਆਂ ਆਫਰਸ ਬਾਰੇ ਦੱਸ ਸਕਦੇ ਨੇ। ਇੱਕ ਗੱਲ ਹੋਰ, ਇਹ ਜ਼ਰੂਰੀ ਨਹੀਂ ਕਿ ਜਿਹੜੀ ਵੀ ਬੈਂਕ ਨਾਲ ਤੁਹਾਡਾ ਅਕਾਊਂਟ ਹੈ ਤੁਹਾਨੂੰ ਉਸੇ ਨਾਲ ਹੀ ਮੋਰਗੇਜ ਬਾਰੇ ਪਤਾ ਕਰਨਾ ਪਵੇਗਾ। ਤੁਹਾਨੂੰ ਪੂਰੀ ਆਜ਼ਾਦੀ ਹੈ, ਤੁਸੀਂ ਕਿਸੇ ਵੀ ਬੈਂਕ ਕੋਲ ਜਾ ਕੇ ਮੋਰਗੇਜ ਲਈ ਅਪਲਾਈ ਕਰ ਸਕਦੇ ਹੋ। ਤੁਹਾਨੂੰ ਕਿੰਨੇ ਦੀ ਮੋਰਗੇਜ ਮਿਲੇਗੀ, ਇਹ ਕਈ ਗੱਲਾਂ ਤੇ ਡਿਪੈਂਡ ਕਰਦਾ ਹੈ, ਜਿਵੇਂ ਕਿ ਤੁਹਾਡੀ ਕ੍ਰੈਡਿਟ ਹਿਸਟਰੀ, ਤੁਹਾਡੀ ਆਮਦਨੀ, ਤੁਹਾਡੇ ਐਸੈਟਸ, ਜਾਇਦਾਦ, ਉਦੋਂ ਦੇ ਚੱਲ ਰਹੇ ਇੰਟਰਸਟ ਰੇਟਸ, ਤੇ ਤੁਸੀਂ ਕਿੰਨੀ ਡਾਊਨ ਪੇਮੈਂਟ ਦੇ ਰਹੇ ਹੋ ਅਤੇ ਤੁਹਾਡੇ ਉੱਤੇ ਜੋ ਵੀ ਕਰਜ਼ੇ ਖੜ੍ਹੇ ਨੇ, ਜਿਵੇਂ ਕਿ ਤੁਹਾਡੇ ਅਨਪੇਡ ਕ੍ਰੈਡਿਟ ਕਾਰਡਸ, ਕੋਈ ਵੀ ਕਾਰ ਲੋਨ ਜਾਂ ਹੋਰ ਕੋਈ ਵੀ ਲੋਨ। ਘਰ ਪਸੰਦ ਕਰਨ ਤੋਂ ਪਹਿਲਾਂ ਜ਼ਰੂਰੀ ਹੈ ਪਤਾ ਕਰ ਲੈਣਾ ਕਿ ਤੁਹਾਨੂੰ ਕਿੰਨੇ ਦੀ ਮੋਰਗੇਜ ਮਿਲ ਸਕਦੀ ਹੈ। ਇਹ ਪਤਾ ਕਰਨ ਲਈ ਤੁਸੀਂ ਪ੍ਰੀ ਅਪਰੂਵਲ ਲਈ ਅਪਲਾਈ ਕਰਦੇ ਹੋ। ਪ੍ਰੀ ਅਪਰੂਵਲ ਲਈ ਤੁਸੀਂ ਆਪਣੇ ਬੈਂਕ ਕੋਲ ਜਾਂ ਆਪਣੇ ਮੋਰਗੇਜ ਬ੍ਰੋਕਰ ਕੋਲ ਜਾ ਸਕਦੇ ਹੋ। ਪ੍ਰੀ ਅਪਰੂਵਲ ਕਰਾਉਣ ਦੇ ਕਾਫੀ ਸਾਰੇ ਫਾਇਦੇ ਹਨ। ਪਹਿਲਾ ਫਾਇਦਾ ਹੈ ਟਾਈਮ ਦੀ ਬਚਤ, ਕਿਉਂਕਿ ਤੁਹਾਨੂੰ ਪਤਾ ਹੁੰਦਾ ਹੈ ਤੁਸੀਂ ਕਿੰਨੇ ਦਾ ਘਰ ਲੈ ਸਕਦੇ ਹੋ, ਇਸ ਲਈ ਸਿਰਫ ਤੁਸੀਂ ਉਹੀ ਪ੍ਰਾਪਰਟੀਆਂ ਵੇਖਦੇ ਹੋ ਜੋ ਤੁਹਾਡੇ ਬਜਟ ਵਿੱਚ ਨੇ। ਦੂਸਰਾ ਫਾਇਦਾ ਹੈ ਕਿ ਪ੍ਰੀ ਅਪਰੂਵਲ ਹੋਣ ਦੇ ਨਾਲ ਮੋਰਗੇਜ ਵੀ ਛੇਤੀ ਹੋ ਸਕਦੀ ਹੈ, ਕਿਉਂਕਿ ਬੈਂਕ ਨੂੰ ਜੋ ਇਨਫੋਰਮੇਸ਼ਨ ਮੋਰਗੇਜ ਲਈ ਚਾਹੀਦੀ ਹੁੰਦੀ ਹੈ, ਉਸ ਵਿੱਚੋਂ ਕਾਫੀ ਇਨਫੋਰਮੇਸ਼ਨ ਤੁਸੀਂ ਪ੍ਰੀ ਅਪਰੂਵਲ ਕਰਾਉਣ ਦੇ ਵੇਲੇ ਹੀ ਬੈਂਕ ਨੂੰ ਦੇ ਚੁੱਕੇ ਹੁੰਦੇ ਹੋ। ਜਿਸ ਘਰ ਉੱਪਰ ਤੁਸੀਂ ਆਫਰ ਪਾ ਰਹੇ ਹੋ, ਜੇ ਉਸ ਘਰ ਉੱਪਰ ਤੁਹਾਡੀ ਆਫਰ ਤੋਂ ਇਲਾਵਾ ਹੋਰ ਵੀ ਆਫਰਸ ਨੇ, ਤੁਹਾਡੀ ਆਫਰ ਦੇ ਨਾਲ ਪ੍ਰੀ ਅਪਰੂਵਲ ਲੱਗੇ ਹੋਣ ਦਾ ਤੁਹਾਨੂੰ ਬਹੁਤ ਫਾਇਦਾ ਹੈ। ਇਸ ਨਾਲ ਸੈਲਰ ਨੂੰ ਪਤਾ ਲੱਗਦਾ ਹੈ ਕਿ ਤੁਸੀਂ ਮੋਰਗੇਜ ਦੀ ਤਿਆਰੀ ਕਰ ਚੁੱਕੇ ਹੋ ਅਤੇ ਉਹ ਤੁਹਾਡੀ ਆਫਰ ਨੂੰ ਪਹਿਲ ਦਿੰਦੇ ਹਨ। ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖਣਾ ਕਿ ਪ੍ਰੀ ਅਪਰੂਵਲ ਮੋਰਗੇਜ ਹੋਣ ਦੀ ਗਾਰੰਟੀ ਨਹੀਂ ਹੁੰਦੀ। ਇਹ ਸਨ ਕੁਝ ਗੱਲਾਂ ਮੋਰਗੇਜ ਨਾਲ ਰਿਲੇਟਡ। ਹੁਣ ਗੱਲ ਕਰਦੇ ਹਾਂ ਘਰ ਲੱਭਣ ਦੇ ਬਾਰੇ। ਜਿੱਥੇ ਤੁਸੀਂ ਆਪ ਵੀ ਆਪਣਾ ਘਰ ਲੱਭ ਸਕਦੇ ਹੋ, ਸਭ ਤੋਂ ਵਧੀਆ ਹੈ ਕਿਸੇ ਪ੍ਰੋਫੈਸ਼ਨਲ ਦੀ ਮਦਦ ਲੈਣਾ। ਇਸ ਲਈ ਤੁਸੀਂ ਆਪਣੇ ਰੀਅਲ ਏਸਟੇਟ ਏਜੰਟ ਨਾਲ ਸੰਪਰਕ ਕਰ ਸਕਦੇ ਹੋ। ਆਮ ਤੌਰ ਤੇ ਏਜੰਟਸ ਦਾ ਕਮਿਸ਼ਨ ਸੈਲਰ ਵੱਲੋਂ ਹੀ ਆਉਂਦਾ ਹੈ, ਇਸ ਲਈ ਤੁਹਾਨੂੰ ਆਪਣੇ ਏਜੰਟ ਨੂੰ ਤੁਹਾਡੀ ਜੇਬ ਵਿੱਚੋਂ ਕੁਝ ਨਹੀਂ ਦੇਣਾ ਪਵੇਗਾ। ਇੱਕ ਚੰਗਾ ਏਜੰਟ ਘਰ ਲੈਣ ਦੇ ਪ੍ਰੋਸੈਸ ਵਿੱਚ ਤੁਹਾਡੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਮਦਦ ਕਰਦਾ ਹੈ। ਉਹ ਤੁਹਾਨੂੰ ਚੱਲ ਰਹੀ ਮਾਰਕੀਟ ਬਾਰੇ ਦੱਸਦਾ ਹੈ ਅਤੇ ਹਰ ਜ਼ਰੂਰੀ ਜਾਣਕਾਰੀ ਦਿੰਦਾ ਹੈ ਜੋ ਘਰ ਲੈਣ ਵੇਲੇ ਤੁਹਾਡੇ ਕੰਮ ਆਉਂਦੀ ਹੈ। ਉਹ ਤੁਹਾਡੀਆਂ ਲੋੜਾਂ ਅਤੇ ਜ਼ਰੂਰਤਾਂ ਨੂੰ ਮਨ ਵਿੱਚ ਰੱਖਦਿਆਂ ਤੁਹਾਨੂੰ ਤੁਹਾਡਾ ਮਨਪਸੰਦ ਘਰ ਲੱਭ ਕੇ ਦਿੰਦਾ ਹੈ ਅਤੇ ਜੋ ਘਰ ਤੁਹਾਨੂੰ ਪਸੰਦ ਆ ਜਾਂਦਾ ਹੈ, ਉਸ ਦੀ ਸਹੀ ਕੀਮਤ ਪਤਾ ਕਰਨ ਲਈ ਉਸ ਏਰੀਏ ਦੇ ਹਾਲ ਹੀ ਵਿੱਚ ਵਿਕੇ ਹੋਏ ਅਤੇ ਵਿਕਣ ਵਾਲੇ ਘਰਾਂ ਬਾਰੇ ਦੱਸਦਾ ਹੈ, ਤਾਂ ਕਿ ਤੁਸੀਂ ਕੀਮਤ ਦੀ ਤੁਲਨਾ ਕਰ ਸਕੋ। ਤੁਹਾਡਾ ਏਜੰਟ ਤੁਹਾਡੀ ਆਫਰ ਪਾਉਣ ਵਿੱਚ ਵੀ ਮਦਦ ਕਰਦਾ ਹੈ। ਘਰ ਪਸੰਦ ਆਉਣ ਤੋਂ ਬਾਅਦ ਉਸ ਨੂੰ ਲੈਣ ਦੇ ਲਈ ਤੁਸੀਂ ਉਸ ਘਰ ਉੱਪਰ ਆਫਰ ਪਾਉਂਦੇ ਹੋ। ਆਫਰ ਦੇ ਵਿੱਚ ਹਰ ਮਹੱਤਵਪੂਰਨ ਚੀਜ਼ ਲਿਖਣੀ ਜ਼ਰੂਰੀ ਹੈ, ਜਿਵੇਂ ਕਿ ਜਿਸ ਕੀਮਤ ਵਿੱਚ ਤੁਸੀਂ ਉਹ ਘਰ ਲੈਣਾ ਚਾਹੁੰਦੇ ਹੋ, ਤੁਹਾਡੀਆਂ ਕੋਈ ਵੀ ਜ਼ਰੂਰੀ ਸ਼ਰਤਾਂ ਅਤੇ ਇੰਪੋਰਟੈਂਟ ਡੇਟਸ। ਜਿੱਥੋਂ ਤੱਕ ਰੀਅਲ ਏਸਟੇਟ ਦੀ ਗੱਲ ਆਉਂਦੀ ਹੈ, ਹਰ ਆਫਰ ਲਿਖਤੀ ਰੂਪ ਵਿੱਚ ਹੋਣੀ ਜ਼ਰੂਰੀ ਹੈ। ਆਫਰ ਦੇ ਵਿੱਚ ਦੋ ਬਹੁਤ ਜ਼ਰੂਰੀ ਤਰੀਕਾਂ ਦਾ ਜ਼ਿਕਰ ਆਉਂਦਾ ਹੈ। ਪਹਿਲੀ ਹੁੰਦੀ ਹੈ ਕੰਪਲੀਸ਼ਨ ਡੇਟ। ਸਰਲ ਸ਼ਬਦਾਂ ਵਿੱਚ ਜਿਸ ਤਰੀਕ ਨੂੰ ਬਾਇਰ ਦੇ ਪੈਸੇ ਸੈਲਰ ਕੋਲੇ ਜਾਂਦੇ ਨੇ, ਉਸ ਨੂੰ ਕੰਪਲੀਸ਼ਨ ਡੇਟ ਕਿਹਾ ਜਾਂਦਾ ਹੈ ਅਤੇ ਦੂਸਰੀ ਹੁੰਦੀ ਹੈ ਪੋਜ਼ੈਸ਼ਨ ਡੇਟ। ਜਿਸ ਤਰੀਕ ਨੂੰ ਤੁਹਾਨੂੰ ਘਰ ਦੀਆਂ ਚਾਬੀਆਂ ਮਿਲਦੀਆਂ ਨੇ ਅਤੇ ਤੁਸੀਂ ਘਰ ਦੇ ਅੰਦਰ ਜਾ ਸਕਦੇ ਹੋ, ਉਸ ਨੂੰ ਪੋਜ਼ੈਸ਼ਨ ਡੇਟ ਕਿਹਾ ਜਾਂਦਾ ਹੈ। ਆਫਰ ਸੈਲਰ ਕੋਲ ਪਹੁੰਚਣ ਤੋਂ ਬਾਅਦ ਸੈਲਰ ਕੋਲ ਤਿੰਨ ਮੇਨ ਆਪਸ਼ਨਸ ਹੁੰਦੀਆਂ ਨੇ। ਜਾਂ ਤਾਂ ਉਹ ਆਫਰ ਨੂੰ ਸਵੀਕਾਰ ਕਰ ਸਕਦੇ ਨੇ, ਜਾਂ ਉਸ ਆਫਰ ਨੂੰ ਇਨਕਾਰ ਕਰ ਸਕਦੇ ਨੇ ਅਤੇ ਜਾਂ ਉਸ ਵਿੱਚ ਕੁਝ ਬਦਲਾਅ ਕਰਕੇ ਤੁਹਾਨੂੰ ਵਾਪਸ ਭੇਜ ਸਕਦੇ ਨੇ। ਜਦੋਂ ਸੈਲਰ ਤੁਹਾਡੀ ਭੇਜੀ ਹੋਈ ਆਫਰ ਵਿੱਚ ਕੋਈ ਵੀ ਬਦਲਾਅ ਕਰਕੇ ਤੁਹਾਨੂੰ ਵਾਪਸ ਭੇਜਦਾ ਹੈ, ਉਸ ਨੂੰ ਕਾਊਂਟਰ ਆਫਰ ਕਿਹਾ ਜਾਂਦਾ ਹੈ। ਕਾਊਂਟਰ ਆਫਰ ਦੇ ਕਈ ਸਾਰੇ ਕਾਰਨ ਹੋ ਸਕਦੇ ਨੇ, ਜਿਵੇਂ ਕਿ ਸੈਲਰ ਵੱਲੋਂ ਜ਼ਿਆਦਾ ਕੀਮਤ ਦੀ ਮੰਗ, ਜ਼ਿਆਦਾ ਡਿਪੋਜ਼ਿਟ ਦੀ ਮੰਗ, ਤਰੀਕਾਂ ਬਦਲਣ ਦੀ ਮੰਗ ਜਾਂ ਹੋਰ ਕੁਝ। ਆਫਰ ਐਕਸੈਪਟ ਉਦੋਂ ਹੁੰਦੀ ਹੈ ਜਦੋਂ ਬਾਇਰ ਅਤੇ ਸੈਲਰ ਕੀਮਤ ਅਤੇ ਬਾਕੀ ਸਾਰੀਆਂ ਸ਼ਰਤਾਂ ਤੇ ਸਹਿਮਤ ਹੁੰਦੇ ਨੇ।
ਆਫਰ ਐਕਸੈਪਟ ਕਰਾਉਣ ਤੋਂ ਬਾਅਦ ਤੁਸੀਂ ਉਸ ਘਰ ਦੀ ਇਨਸਪੈਕਸ਼ਨ ਕਰਵਾ ਸਕਦੇ ਹੋ। ਇਨਸਪੈਕਸ਼ਨ ਵਿੱਚ ਘਰ ਦੇ ਵਿੱਚ ਕੋਈ ਵੀ ਵੱਡੇ ਨੁਕਸ ਦਾ ਪਤਾ ਲੱਗ ਸਕਦਾ ਹੈ। ਕਈ ਕੇਸਿਸ ਵਿੱਚ ਤੁਸੀਂ ਘਰ ਦੇ ਉੱਤੇ ਆਫਰ ਦੇਣ ਤੋਂ ਪਹਿਲਾਂ ਵੀ ਉਸ ਦੀ ਇਨਸਪੈਕਸ਼ਨ ਕਰਵਾ ਸਕਦੇ ਹੋ। ਤੁਸੀਂ ਇਹ ਵੀ ਯਕੀਨੀ ਬਣਾਉਣਾ ਹੁੰਦਾ ਹੈ ਕਿ ਉਸ ਘਰ ਉੱਤੇ ਤੁਹਾਡੀ ਮੋਰਗੇਜ ਹੁੰਦੀ ਹੈ। ਬਹੁਤ ਸਾਰੇ ਲੈਂਡਰਸ ਦੀ ਇਹ ਜ਼ਰੂਰੀ ਸ਼ਰਤ ਹੁੰਦੀ ਹੈ ਕਿ ਤੁਸੀਂ ਕੰਪਲੀਸ਼ਨ ਦੀ ਡੇਟ ਤੋਂ ਪਹਿਲਾਂ ਉਸ ਘਰ ਉੱਤੇ ਇੰਸ਼ੋਰੈਂਸ ਵੀ ਲਓ। ਜੇ ਤੁਸੀਂ ਆਫਰ ਦੇ ਵਿੱਚ ਕੋਈ ਵੀ ਸਬਜੈਕਟ ਪਾਏ ਨੇ, ਤਾਂ ਸਮਾਂ ਆਉਣ ਤੇ ਉਹ ਸਬਜੈਕਟ ਵੀ ਹਟਾਓਗੇ ਅਤੇ ਤੁਸੀਂ ਡਿਪੋਜ਼ਿਟ ਆਪਦੇ ਰੀਅਲ ਏਸਟੇਟ ਏਜੰਟ ਨੂੰ ਦੇਣਾ ਹੁੰਦਾ ਹੈ। ਇਹਨਾਂ ਸਾਰੇ ਸਟੈਪਸ ਵਿੱਚ ਤੁਹਾਡਾ ਰੀਅਲਟਰ ਤੁਹਾਡੀ ਹੈਲਪ ਕਰ ਸਕਦਾ ਹੈ। ਆਫਰ ਅਤੇ ਮੋਰਗੇਜ ਫਾਈਨਲਾਈਜ਼ ਕਰਾਉਣ ਤੋਂ ਬਾਅਦ ਆਖਿਰ ਵਿੱਚ ਆਉਂਦੀ ਹੈ ਕਲੋਜ਼ਿੰਗ। ਕਲੋਜ਼ਿੰਗ ਵਿੱਚ ਤੁਹਾਨੂੰ ਲਾਇਰ ਜਾਂ ਨੋਟਰੀ ਪਬਲਿਕ ਦੀ ਮਦਦ ਲੈਣੀ ਪੈਂਦੀ ਹੈ। ਵਕੀਲ ਜਾਂ ਨੋਟਰੀ ਪਬਲਿਕ ਤੁਹਾਡੇ ਲਈ ਤੁਹਾਡੇ ਜ਼ਰੂਰੀ ਡਾਕੂਮੈਂਟਸ ਤਿਆਰ ਕਰਦੇ ਨੇ ਅਤੇ ਸਮਾਂ ਆਉਣ ਤੇ ਸੈਲਰਸ ਅਤੇ ਬਾਇਰਸ ਨੂੰ ਆਪਦੇ ਆਪਦੇ ਲਾਇਰ ਜਾਂ ਨੋਟਰੀ ਕੋਲ ਸਿਗਨੇਚਰਸ ਕਰਨ ਲਈ ਜਾਣਾ ਪੈਂਦਾ ਹੈ। ਕਲੋਜ਼ਿੰਗ ਤੋਂ ਬਾਅਦ ਵਾਰੀ ਆਉਂਦੀ ਹੈ ਬਹੁਤ ਸਾਰੀਆਂ ਵਧਾਈਆਂ ਦੀ, ਕਿਉਂਕਿ ਤੁਸੀਂ ਬਣ ਜਾਂਦੇ ਹੋ ਮਕਾਨ ਮਾਲਕ। ਉਮੀਦ ਕਰਦਾ ਹਾਂ ਇਸ ਵੀਡੀਓ ਵਿੱਚ ਤੁਹਾਨੂੰ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਜ਼ਰੂਰ ਮਿਲਿਆ ਅਤੇ ਅੱਗੇ ਜਾ ਕੇ ਰੀਅਲ ਏਸਟੇਟ ਦੇ ਸਫ਼ਰ ਵਿੱਚ ਤੁਹਾਡੇ ਜ਼ਰੂਰ ਕੰਮ ਆਵੇਗੀ। ਹੋ ਸਕਦਾ ਹੈ ਤੁਹਾਡੇ ਕਿਸੇ ਫਰੈਂਡ ਦੇ ਵੀ ਇਹ ਜ਼ਰੂਰ ਕੰਮ ਆਵੇ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀ ਵੀਡੀਓ ਕਿਸ ਬਾਰੇ ਦੇਖਣਾ ਚਾਹੋਗੇ, ਇਸ ਦੀ ਸੁਜੈਸ਼ਨ ਵੀ ਤੁਸੀਂ ਮੈਨੂੰ ਭੇਜ ਸਕਦੇ ਹੋ। ਘਰ ਵੇਚਣ ਜਾਂ ਖਰੀਦਣ ਲਈ ਜਾਂ ਰੀਅਲ ਏਸਟੇਟ ਦੇ ਹੋਰ ਕਿਸੇ ਵੀ ਸਵਾਲ ਨਾਲ ਤੁਸੀਂ ਕਦੇ ਵੀ ਮੈਨੂੰ ਕੰਟੈਕਟ ਕਰ ਸਕਦੇ ਹੋ। ਮੇਰਾ ਨੰਬਰ ਹੈ seven seven eight eight five eight eight one four seven, ਸੱਤ ਸੱਤ ਅੱਠ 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 ਪੰਜ ਇੱਕ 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 ਚਾਰ ਸੱਤ। ਧੰਨਵਾਦ।